DS news ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਿੰਡ ਢਪਈ, ਬਲਾਕ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ ਵਿਖੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਮਹਾਨ ਨਗਰ ਕੀਰਤਨ ਸਜਾਇਆ ਗਿਆ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ। ਬਿਊਰੋ ਚੀਫ ਜੋਗਿੰਦਰ ਸਿੰਘ ਦੀ ਖਾਸ ਖਬਰ। ਧੰਨਵਾਦ।
ਮੇਰੇ ਸ਼ਹਿਨਸ਼ਾਹ ਨਾਮਦਾਨ ਝੋਲੀ ਵਿੱਚ ਪਾ।
ਮੇਰੇ ਕੋਲੋਂ ਮੋਜਰੀ ਨੀ ਮੰਗਦੀ, ਝੋਲੀ ਵਿੱਚ ਪਾ। ਮੇਰੇ ਸ਼ਹਿਨਸ਼ਾਹ ਨਾਮਦਾਨ ਝੋਲੀ ਵਿੱਚ ਪਾ।
ਧੰਨ ਮਾਤਾ ਗੁਜਰੀ ਦਾ ਮੇਰੇ ਸਭ।
ਸੰਗਤ ਵਿੱਚ ਡੇਰਾ, ਜਪਿਆ ਨਾਮ ਜਿਨ੍ਹਾਂ ਨੇ ਤੇਰਾ। ਲਾ ਕੇ ਸਾਧ ਸੰਗਤ ਵਿੱਚ ਡੇਰਾ, ਜਪਿਆ ਨਾਮ ਜਿਨ੍ਹਾਂ ਨੇ ਤੇਰਾ, ਜਪਿਆ ਨਾਮ ਜਿਨ੍ਹਾਂ ਨੇ ਤੇਰਾ, ਹੋ ਗਏ ਪਾਰ ਦਾਤਿਆ। ਤੇਰੇ ਉੱਤੇ ਰੱਖੀ ਅਸਾਂ ਆਸ ਦਾਤਿਆ ਜੀ, ਤੇਰੇ ਉੱਤੇ ਰੱਖੀ ਅਸਾਂ ਆਸ ਦਾਤਿਆ।
ਸੁਣ ਲੋ ਜੀ, ਸੁਣ ਲੋ ਜੀ, ਵਾਲੇ ਥਾਰ ਤੋਂ ਸੋਹਣਿਆ।
ਸੁਣ ਜੀਤਾ ਦਾ ਚਮਕੌਰ ਦਾ ਸਰਹੰਦ ਵਿੱਚ ਮੰਗਣੇ ਆ। ਸੁਣ ਜੀਤਾ, ਸੁਣ ਜੀਤਾ ਦਾ ਚਮਕੌਰ ਦਾ ਸਰਹੰਦ ਵਿੱਚ ਮੰਗਣੇ ਆ।
ਸੁਣ ਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਕਸ ਸੂਬੇਦਾਰ ਦਾਰਾ ਸਿੰਘ, ਆਰਮੀ ਰਿਟਾਇਰਡ। ਅੱਜ ਦਾ ਜੋ ਦਿਹਾੜਾ ਹੈ, ਚਮਕੌਰ ਦੀ ਸ਼ਹੀਦਾਂ ਦੀ ਯਾਦ ਵਿੱਚ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਤੇ ਚਮਕੌਰ ਗੜ੍ਹੀ ਦੇ ਸ਼ਹੀਦਾਂ ਦੀ ਯਾਦ ਵਿੱਚ ਪਿੰਡ ਢਪਈ ਦੀ ਬਾਬਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਪੜਾਅ ਦਰ ਪੜਾਅ ਸੰਗਤਾਂ ਦਾ ਚੱਲ ਕੇ ਬਹੁਤ ਹੀ ਉਤਸ਼ਾਹ ਮਿਲਿਆ। ਹਰ ਸੰਗਤਾਂ ਜਿਹੜੀਆਂ ਬੜੇ ਪ੍ਰਕਾਸ਼ ਪੁਰਬ ਨੂੰ ਬੜੇ ਗੁਰੂ ਦੀ ਕਿਰਪਾ ਦੇ ਨਾਲ ਮਨਾ ਰਹੇ ਆ। ਮੈਂ ਅਰਦਾਸ ਕਰਦਾ ਕਿ ਚਮਕੌਰ ਦੇ ਸ਼ਹੀਦ ਸਾਰਿਆਂ ਦੇ ਬੱਚਿਆਂ ਤੇ, ਪਰਿਵਾਰਾਂ ਤੇ ਤੰਦਰੁਸਤੀ ਰੱਖੇ, ਬੱਚਿਆਂ ਦੇ ਨਸ਼ਿਆਂ ਨੂੰ ਦੂਰ ਕਰੇ, ਮਾਂ ਪਿਓ ਦੇ ਆਗਿਆਕਾਰ ਕਰੇ, ਗੁਰਮਤਿ ਦੇ ਨਾਲ ਜੋੜੇ, ਬੱਚੇ ਆਪਣੇ ਮਾਂ ਪਿਓ ਦੇ ਆਗਿਆਕਾਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਾ ਰਹੀ ਹੈ। ਹਾਂ, ਬਹੁਤ ਸਾਰੀਆਂ ਸੰਗਤਾਂ ਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲਜੋਤ ਕੌਰ ਹੈ ਤੇ
ਦਿਨ ਮਨਾਇਆ ਜਾ ਰਿਹਾ, ਉਹਦੇ ਬਾਰੇ?
ਮੈਂ ਪਿੰਡ ਢਪਈ ਤੋਂ ਬੋਲ ਰਹੀ ਹਾਂ। ਸਾਡੇ ਗੁਰਦੁਆਰੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਿਓਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋ ਕਿ ਨਗਰ ਕੀਰਤਨ ਨਿਕਲਿਆ ਹੈ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਉਹਨਾਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਵਾਂਗ।